ਗੁਰਦਾਸਪੁਰ ਦੇ ਐਡੀਸੀ ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੰਚਾਰੂ ਕਰਨ ਲਈ ਜਦੋਂ ਸਵੇਰੇ ਤੜਕਸਾਰ ਦੁਕਾਨਾਂ ਦੀ ਤੋੜਫੋਰ ਸ਼ੁਰੂ ਕੀਤੀ ਤਾਂ ਦੁਕਾਨਦਾਰ ਵਿਰੋਧ ਵਿੱਚ ਉੱਤਰ ਆਏ ਸੀ ਅਤੇ ਦੋਸ਼ ਲਗਾਇਆ ਸੀ ਕਿ ਸ਼ਹਿਰ ਵਿੱਚ ਬੇਤਰਤੀਬ ਦੇ ਨਜਾਇਜ਼ ਪਾਰਕਿੰਗ ਦੀ ਰੋਕਥਾਮ ਲਈ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ ਤੇ ਦੁਕਾਨਦਾਰਾਂ ਨੂੰ ਨੁਕਸਾਨ ਕੀਤਾ ਜਾ ਰਿਹਾ ਹੈ ਦੁਕਾਨਦਾਰਾਂ ਦਾ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਜਾਰੀ ਹੈ ਤੇ ਦੂਜੇ ਪਾਸੇ ਆਰਟੀਓ ਦਵਿੰਦਰ ਕੁਮਾਰ ਨੇ ਵੀ ਸ਼ਹਿਰ ਦੇ ਅੰਦਰੂਨੀ ਇਲਾਕੇ ਪਰਸ਼ੂ ਸ਼੍ਰਾਮ ਚੌਕ ਅਤੇ ਕਹਨੋਵਾਨ ਰੋਡ ਤੇ ਨਾਕਾ ਲਗਾ ਕੇ ਸੜਕ ਕਿਨਾਰੇ ਬਿਹਤਰ ਤਰੀਬ ਪਾਰਕਿੰਗ ਕਰਨ ਵਾਲਿਆਂ ਦੇ ਚਲਾਨ ਕੱਟਨੇ ਸ਼ੁਰੂ ਕਰ ਦਿੱਤੇ ਹਨ ਆਰਟੀਓ ਦਵਿੰਦਰ ਕੁਮਾਰ ਅਨੁਸਾਰ ਸੜਕ ਦੇਸ ਲੱਗੀਆਂ ਬਿਹਤਰ ਤਰੀਬ ਗੱਡੀਆਂ ਤੇ ਦੋ ਪਹੀਏ ਵਾਹਨ ਵੀ ਟ੍ਰੈਫਿਕ ਸਮੱਸਿਆ ਨੂੰ ਸੰਚਾਰੂ ਕਰਨ ਵਿੱਚ ਬਾਦਕ ਬੰਦੇ ਹਨ ਇਸ ਲਈ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ ਤਾਂ ਜੋ ਲੋਕ ਸਹੀ ਜਗ੍ਹਾ ਤੇ ਇਹ ਹੀ ਆਪਣੀਆਂ ਗੱਡੀਆਂ پارک ਕਰਨ ਤੁਸੀਂ ਦੇਖ ਰਹੇ ਹੋ ਬੀਰੋ ਚੀਰ ਦਿਮਿੰਦਰ ਸਿੰਘ ਦੀ ਖਾਸ ਪੋਰਟ ਧੰਨਵਾਦ बार-बार ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ ਫੋਨ ਆਈ ਆਦਿ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੋ ਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਦਾ ਫਿਰ ਵੀ ਨਾ ਲੰਘ ਪਾਏ ਜੇ 15-20 ਮਿੰਟ ਇੱਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ ਜਦ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਵਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਜਾਇਜ ਟੋਟੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜ਼ ਆਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਆ ਰਹੀ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਹੀ ਅਹੀਂ ਕਿਸੇ ਤਰ੍ਹਾਂ ਦੀ ਕੀ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਲਾਹ ਦਿੱਤੀਆਂ ਬਟ ਕਿਥੇ ਦੀ ਰੇੜੀ ਗਰੀਬ ਦੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕੁਐਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਅਨੰਦ ਹੈ ਜਿੱਥੇ ਆਵਾਜ ਦੇ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੇ ایਓ ਪਲਸ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ ਲੋਕ ਵੀ ਜਾਂਦੇ ਆ ਤਾਂ ਕਿ ਜਿਹੜੀ ਆਵਾਜ਼ ਆਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜ਼ਾਂ ਹੀ ਵਧੀਆ ਰਹੇਗੀ ਅੱ체 ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੁੰਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵੱਧ ਜਾਂਦੀ ਇੱਥੇ ਆਇਆ ਹਜੇ ਮਹੀਨਾ ਹੋਇਆ ਹੈ ਮੈਨੂੰ ਤੇ ਮੈਂ ਇਹਦਾ ਜੰਪਲ ਗੁਰਦਾਸਪੁਰ ਦਾ ਮੈਂ ਜੋ ਇੱਥੋਂ ਜਮਿਆ ਪੱਲੇ ਇੱਥੋਂ ਲੰਘੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰ ਤੋਂ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਅਸੀਂ ਪੁੱਛਦੇ ਕਿ ਯਾਰ ਰੋਡ ਨਹੀਂ ਛੋਟੀ ਏ ਇਹ ਐਡੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਦੇ ਦਾਇਜੂ ਦਾ ਅਸੀਂ ਸਾਰਾ ਡਾਟਾ ਕਢਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਏ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਮੈਂ ਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਦੇ ਇਹੋ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੇ ਇਨਕ੍ਰੋਸਮੈਂਟ ਦੇ ਸਾਡੀ ਸੜਕਾਂ ਦੇ ਉੱਪ ਨਾ ਚਾਹਾਂਗੇ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਸਾਹਮਣੇ ਮਰਾਈ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਕਰੋਚਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫੇਰ ਦੀ ਕਾਰਵਾਈ ਹੈ ਫੇਰ ਅਸੀਂ ਜੇ ਕਿਸੇ ਨੇ ਹੁਣ ਅਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੇ ਚੋਕੇ ਲੈ ਕੇ ਜਾਵਾਂਗੇ